ਲੋਕ ਸਭਾ ਚੋਣਾਂ ਲਈ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਰਣਨੀਤੀ ਘੜ ਲਈਆਂ ਹਨ। ਨਾਮਜ਼ਦਗੀਆਂ ਦਾ ਦੌਰ ਸ਼ੁਰੂ ਹੋ ਚੁੱਕਾ ਹੈ। ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਦੀਆਂ ਨਾਮਜ਼ਦਗੀਆਂ ਕੀਤੀਆਂ ਜਾ ਰਹੀਆਂ ਹਨ। ਅੱਜ ਹਲਕਾ ਸਮਰਾਲਾ ਵਿਖੇ ਗੁਰਪ੍ਰੀਤ ਜੀ ਪੀ ਦੇ ਹੱਕ ਵਿੱਚ ਚੋਣ ਪ੍ਰਚਾਰ ਲਈ ਰੋਡ ਸ਼ੋਅ ਕਰਨ ਲਈ ਮੁੱਖ ਮੰਤਰੀ ਭਗਵੰਤ ਮਾਨ ਸਮਰਾਲਾ ਵਿਖੇ ਪਹੁੰਚੇ ਹਨ। ਇਹ ਰੋਡ ਸ਼ੋਅ ਸਮਰਾਲਾ ਦੇ ਮਾਛੀਵਾੜਾ ਰੋਡ ਸਰਕਾਰੀ ਹਸਪਤਾਲ ਦੇ ਸਾਹਮਣੇ ਸ਼ੁਰੂ ਹੋ ਕੇ ਮੁਹੱਲਿਆਂ ਦੇ ਵਿੱਚੋਂ ਹੁੰਦੇ ਹੋਏ ਪੁਰਾਣੀ ਸਬਜ਼ੀ ਮੰਡੀ ਵਿੱਚ ਪਹੁੰਚੇਗਾ।
ਤੇਜਿੰਦਰ ਸਿੰਘ ਗਰੇਵਾਲ, ਸ਼ਹਿਰੀ ਪ੍ਰਧਾਨ, ਆਮ ਆਦਮੀ ਪਾਰਟੀ ਸਮਰਾਲਾ।
ਅੱਜ ਭਗਵੰਤ ਸਿੰਘ ਮਾਨ ਰੋਡ ਸ਼ੋਅ ਕਿਵੇਂ ਦਾ ਮਾਹੌਲ ਰਿਹਾ?
ਅੱਜ ਪਹਿਲਾਂ ਅਸੀਂ ਮਾਨ ਸਾਹਿਬ ਦਾ ਜੀ ਆਇਆਂ ਕਹਿੰਦੇ ਹਾਂ, ਜੋ ਉਹਨਾਂ ਨੇ ਸ਼ਹਿਰ ਸਮਰਾਲਾ 'ਚ ਆ ਕੇ ਸਾਡਾ ਮਾਣ ਰੱਖਿਆ। ਤੇ ਅੱਜ ਦਾ ਜੋ ਇਹ ਰੋਡ ਸ਼ੋਅ ਸੀ, ਬਹੁਤ ਹੀ ਭਰਵਾਂ ਰਿਹਾ। ਤਕਰੀਬਨ 10,000 ਦੇ ਤਕਰੀਬਨ ਆਪਣੀ ਹੋਊਗੀ ਗਿਣਤੀ ਜੋ ਉਹਨਾਂ ਦੇ ਸਮਰਥਕ ਇੱਥੇ ਪਹੁੰਚੇ ਨੇ, ਉਹਨਾਂ ਦੇ ਫੈਨ ਕਹਿ ਲਈਏ, ਉਹਨਾਂ ਦੇ ਵਰਕਰ ਕਹਿ ਲਈਏ, ਜੋ ਕਿ ਉਹਨਾਂ ਨੂੰ ਦੇਖਣ ਲਈ। ਤੇ ਸਭ ਤੋਂ ਇਸ ਰੋਡ ਸ਼ੋਅ ਦੀ ਖਾਸੀਅਤ ਇਹ ਸੀ ਕਿ ਮਾਨ ਸਾਹਿਬ ਨੇ ਰੋਡ ਨੂੰ ਰੋਡ ਦੇ ਉੱਪਰ ਜੀ ਕਰਨ ਦੀ ਜਗ੍ਹਾ ਤੇ ਮੁਹੱਲੇ ਵਿੱਚ ਹੀ ਕੀਤਾ, ਕਿਉਂਕਿ ਅਸੀਂ ਰੋਡ ਦੇ ਉੱਪਰ ਬੈਠੇ ਤਾਂ ਮਾਨ ਸਾਹਿਬ ਨੂੰ ਦੇਖਦੇ ਰਹਿੰਦੇ ਹਾਂ, ਆਮ ਬਾਜ਼ਾਰ ਵਾਲੇ ਸਾਰੇ ਦੇਖ ਲੈਂਦੇ ਨੇ, ਪਰ ਜੋ ਸਾਡੀਆਂ ਮਾਵਾਂ ਨੇ, ਭੈਣਾਂ ਨੇ ਜਾਂ ਬੱਚੇ ਨੇ ਸਾਡੇ, ਉਹ ਘਰਾਂ 'ਚ ਕੈਦ ਰਹਿੰਦੇ ਨੇ, ਉਹ ਨਹੀਂ ਦੇਖ ਪਾਉਂਦੇ। ਸੋ ਇਹ ਮਾਨ ਸਾਹਿਬ ਦਾ ਸਪੈਸ਼ਲ ਕਹਿ ਕੇ ਆਪਣਾ ਜੋ ਰੋਡ ਸ਼ੋਅ ਸੀ ਮੁਹੱਲੇ ਦੇ ਵਿੱਚ ਹੀ ਕਰਵਾਇਆ, ਤਾਂ ਜੋ ਉਹਨਾਂ ਨੂੰ ਉੱਥੇ ਮਿਲ ਸਕਣ, ਉਹਨਾਂ ਨੂੰ ਆਪਣਾ ਦੇਖ ਕੇ ਉਹ ਵੀ ਆਪਣਾ ਮਨ ਦੀਆਂ ਗੱਲਾਂ ਮਾਨ ਸਾਹਿਬ ਨਾਲ ਕਰ ਸਕਣ।
ਅਸੀਂ ਮਾਛੀਵਾੜਾ ਸਾਹਿਬ ਮੁੱਖ ਮੰਤਰੀ ਸਾਹਿਬ ਆ ਰਹੇ ਨੇ, ਤੁਹਾਨੂੰ ਪਤਾ ਹੀ ਆ ਤੇ ਤੁਸੀਂ ਜਿਹੜਾ ਠਾਠਾਂ ਮਾਰਦਾ ਇਕੱਠ ਆ, ਸਿਰਫ ਇੱਕ ਦਿਨ ਦਾ ਸਾਨੂੰ ਟਾਈਮ ਮਿਲਿਆ ਸੀ। ਇੱਕ ਦਿਨ ਦੇ ਵਿੱਚ ਜਿਹੜਾ ਇਹ ਲੋਕ ਆਪ ਮੁਹਾਰੇ ਜਿਹੜੇ ਜੁੜੇ ਨੇ, ਇਲਾਕੇ ਦੇ ਲੋਕ ਨੇ, ਉਹ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕੰਮ ਨੇ, ਚਾਹੇ ਉਹ ਬਿਜਲੀ ਦੀ ਗੱਲ ਆ, ਜਿਹੜੇ ਕਿਸਾਨਾਂ ਨੂੰ ਵਾਧੂ 24 ਘੰਟੇ ਬਿਜਲੀ ਆ, ਜਾਂ ਹੋਰ ਵੀ ਜਿਹੜੇ ਲੋਕ ਪੱਖੀ ਕੰਮ ਨੇ, ਜਾਂ ਐਮਐਲਏ ਸਾਹਿਬ ਦੇ ਜਿਹੜੇ ਕੀਤੇ ਹੋਏ ਕੰਮ ਨੇ। ਤੁਹਾਨੂੰ ਪਤਾ ਵੀ ਜਿਵੇਂ ਸੜਕਾਂ ਦਾ ਬੜਾ ਬੁਰਾ ਹਾਲ ਸੀ ਉਦੋਂ 2022 ਦੀ ਇਲੈਕਸ਼ਨ ਤੋਂ ਪਹਿਲਾਂ, ਤੇ ਜਿਹੜੇ ਉਹਨਾਂ ਨੇ ਆਪਣੇ ਸੜਕਾਂ ਦਾ ਕੋਹੜ ਕੱਢਿਆ ਐਮਐਲਏ ਸਾਹਿਬ ਨੇ, ਉਹਦਾ ਇਹ ਕਰਕੇ ਜਿਹੜਾ ਸਾਰਾ ਇਕੱਠ ਆ ਉਹਨਾਂ ਦੇ ਇਹ ਕੰਮਾਂ ਦੇ ਉੱਤੇ ਮੋਹਰ ਲਾ ਰਿਹਾ ਲੋਕਾਂ ਦਾ, ਜਿਹੜਾ ਆਪ ਮੁਹਾਰੇ ਇਕੱਠ ਹੋਇਆ, ਠਾਠਾਂ ਮਾਰਦਾ ਇਕੱਠ ਸਮਰਾਲੇ ਸ਼ਹਿਰ ਦੇ ਵਿੱਚ ਹੋਇਆ। ਇਹੀ ਤਾਂ ਜੀ ਬਦਲਾਅ ਆ, ਇਹੀ ਬਦਲਾਅ ਆ। ਸੀਐਮ ਸਾਹਿਬ ਨੂੰ ਅਸੀਂ ਜਿਹੜਾ ਰੂਟ ਦਿੰਦੇ ਸੀ, ਉਹ ਕਹਿੰਦੇ ਸੀ ਵੀ ਅਸੀਂ ਆਪਾਂ ਮੇਨ ਰੋਡ ਦੇ ਉੱਤੋਂ, ਪਰ ਉਹਨਾਂ ਨੇ ਕਹਿੰਦੇ ਨਹੀਂ, ਸਾਨੂੰ ਜਿਹੜਾ ਆਪਣੇ ਜਿਹੜੇ ਮੁਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਜਿੱਥੇ ਆਮ ਲੋਕ ਰਹਿੰਦੇ ਨੇ, ਵੀ ਮੈਨੂੰ ਉੱਥੇ ਲੈ ਕੇ ਜਾਓ। ਇਹ ਬੜੀ ਮਤਲਬ ਵੱਡੀ ਗੱਲ ਆ ਵੀ ਜਿਹੜਾ ਸੀਐਮ ਸਾਹਿਬ ਲੋਕਾਂ ਦੇ ਵਿੱਚ ਆ ਰਹੇ ਨੇ।
ਨਵਦੀਪ ਹਟਾਲ ਜੀ।
ਨਹੀਂ ਨਹੀਂ ਮਾਹੌਲ ਲੱਗ ਰਿਹਾ ਤੁਹਾਨੂੰ?
ਮਾਹੌਲ ਤੁਸੀਂ ਦੱਸੋ ਜੀ, ਤੁਹਾਡੀਆਂ ਅੱਖਾਂ ਦੱਸਦੀਆਂ ਹੋਣਗੀਆਂ, ਜਿੱਡਾ ਯੂਥ ਦਾ ਉਤਸ਼ਾਹ, ਜਿੱਡਾ ਲੋਕਾਂ ਦਾ ਉਤਸ਼ਾਹ, ਤੇ ਸਰਦਾਰ ਦਿਆਲਪੁਰਾ ਸਾਹਿਬ ਦੇ ਕੀਤੇ ਹੋਏ ਕੰਮਾਂ ਤੇ ਮੋਹਰ ਲਾ ਰਿਹਾ ਤੇ ਲੋਕ ਕਿੰਨਾ ਕੁ ਪਿਆਰ ਹਲਕੇ ਸਮਰਾਲੇ ਦੇ ਲੋਕ ਐਮਐਲਏ ਸਾਹਿਬ ਨੂੰ ਕਰਦੇ ਨੇ, ਉਹ ਸ਼ਰੇਆਮ ਦਿਖਾਈ ਦੇ ਰਿਹਾ।
ਹੈਲੋ ਹੈਲੋ ਹੈਲੋ
ਤੁਸੀਂ ਵੀ ਯੂਥ ਹੋ, ਯੂਥ ਦਾ ਕਿਸੇ ਵੀ ਦੇਸ਼ ਦੀ ਰਾਜਨੀਤੀ ਨੂੰ ਬਦਲਣ 'ਚ ਬੜਾ ਵੱਡਾ ਹੱਥ ਹੁੰਦਾ। ਕੀ ਲੱਗਦਾ ਉਹਨਾਂ ਦੀ ਰਾਜਨੀਤੀ?
ਯੂਥ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਨਾਲ ਸੀ ਤੇ ਅੱਜ ਉਸ ਤੋਂ ਵੀ ਵੱਧ ਵੱਡੇ ਪੈਮਾਨੇ ਦੇ ਵਿੱਚ ਨਾਲ।
ਇਹ ਮਹੱਲਿਆਂ ਦੇ ਵਿੱਚ
ਦੇਖੋ ਜੀ, ਲੋਕ ਤੁਹਾਨੂੰ ਇਹ ਹੋਇਆ ਹੋਇਆ ਇਕੱਠ, ਕੋਠਿਆਂ ਦੇ ਉੱਤੇ ਚੜੇ ਲੋਕ ਦੱਸਣਗੇ ਵੀ ਸਰਦਾਰ ਭਗਵੰਤ ਸਿੰਘ ਮਾਨ ਦੀ, ਸਰਦਾਰ ਜਗਤਾਰ ਸਿੰਘ ਦਿਆਲਪੁਰਾ ਦੀ ਲੋਕਪ੍ਰਿਅਤਾ ਕੀ ਆ, ਆਮ ਆਦਮੀ ਪਾਰਟੀ ਦੀ ਲੋਕਪ੍ਰਿਅਤਾ ਕੀ ਆ। ਆਉਣ ਵਾਲਾ ਲੰਬਾ ਸਮਾਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਰਾਜ ਕਰਨਾ ਤੇ ਇਹਨੂੰ ਦੁਬਾਰਾ ਸੋਨੇ ਦੀ ਚਿੜੀ ਬਿਲਕੁਲ 100 ਨਹੀਂ 1000% ਬਣਾ ਕੇ ਛੱਡਾਂਗੇ।
ਜਿਵੇਂ ਕਿ ਯੂਥ ਹੁਣ ਪੰਜਾਬ ਦਾ ਜਿਹੜਾ ਯੂਥ ਆ, ਬਾਹਰਲਾ ਮੁਲਕਾਂ ਦਾ ਰੂਟ ਕਰ ਰਿਹਾ ਹੈਗਾ, ਕੀ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਆਪਣੀ ਸਰਕਾਰ ਵੱਲੋਂ ਨੌਕਰੀ ਦਿੱਤੀ?
ਦੇਖੋ, ਜਦੋਂ ਸਰਕਾਰ ਵੱਲੋਂ ਚੰਗੇ ਕੰਮ ਕੀਤੇ ਜਾਣਗੇ, ਯੂਥ ਪੱਖੀ ਕੰਮ ਕੀਤੇ ਜਾਣਗੇ, ਰੁਜ਼ਗਾਰ ਦਿੱਤੇ ਜਾਣਗੇ, 43,000 ਨੌਕਰੀ ਪਹਿਲੀ ਵਾਰ ਰਿਕਾਰਡ ਹੋਇਆ ਪੰਜਾਬ ਦੇ ਇਤਿਹਾਸ 'ਚ, ਪਹਿਲੇ 2 ਸਾਲਾਂ 'ਚ ਕਿਸੇ ਸਰਕਾਰ ਨੇ ਦਿੱਤੀ ਆ। ਯੂਥ ਦਾ ਮੂੰਹ ਉੱਧਰੋਂ ਇੱਧਰ ਨੂੰ ਮੋੜਾਂਗੇ ਜੀ, ਪਰ ਸਮਾਂ ਲੱਗੂਗਾ।